ਹਾਂਜੀ, ਅੱਜ ਆਪਾਂ ਬਣਾਵਾਂਗੇ ਪ੍ਰਿੰਟ ਕਮੀਜ਼ ਤੇ ਸਲਵਾਰ ਨਾਲ ਦਾ ਕੱਪੜਾ ਲਾ ਕੇ ਤੇ ਇਹ ਵਾਲੀ ਲੈਸ ਲਾ ਕੇ, ਇਹ ਕਢਾਈ ਨਾਲ ਦੀ ਲੈਸ ਹੈ ਤੇ ਇਹ ਲਾ ਕੇ ਆਪਾਂ ਨੇ ਵੀ ਸ਼ੇਪ ਗਲਾ ਜਿਹੜਾ ਰੈਡੀ ਕਰਾਂਗੇ। ਵਾਈਟ ਪੱਟੀ ਲਗਾਵਾਂਗੇ ਨਾਲ ਲੈਸ ਲਾ ਕੇ ਤੇ ਇਹਨੂੰ ਆਪਾਂ ਹੁਣ ਰੈਡੀ ਕਰਾਂਗੇ। ਤੇ ਆਓ ਆਪਾਂ ਕਰਦੇ ਇਹਦੀ ਕਟਿੰਗ। ਕਟਿੰਗ ਕਰਨ ਲਈ ਪਹਿਲਾਂ ਆਪਾਂ ਨੇ ਇਸ ਤਰ੍ਹਾਂ ਆਪਾਂ ਦੂਹਰਾ ਕਰਕੇ ਕਮੀਜ਼ ਰੱਖ ਲੈਣਾ। ਇੱਥੋਂ ਆਪਾਂ ਨੇ 2.75 ਦਾ ਨਿਸ਼ਾਨ ਲੈਣਾ ਨਾ ਤੇ ਇੱਥੋਂ ਆਪਾਂ ਰੱਖ ਕੇ ਨੀਚੇ ਨੂੰ 6.5 ਦਾ ਨਿਸ਼ਾਨ ਲਾਵਾਂਗੇ। 6.5 ਗਲਾ ਤਿਆਰ ਉਹਨਾਂ ਦਾ ਤੇ 7.5 ਆਪਾਂ ਲੰਬਾ ਰੱਖਾਂਗੇ ਨੀਚੇ ਨੂੰ। ਹੁਣ ਆਪਾਂ ਨੇ ਇਹਨੂੰ ਇਸ ਤਰੀਕੇ ਨਾਲ ਰੱਖ ਕੇ ਨੀਚੇ ਆਪਾਂ ਨੇ ਇੱਥੇ 0.75 ਇੰਚ ਦਾ ਨਿਸ਼ਾਨ ਲਾਵਾਂਗੇ ਤੇ ਆਪਾਂ ਪੱਟੀ ਜਿਹੜੀ ਉਹ 1.5 ਇੰਚ ਚੌੜੀ ਬਣਾਵਾਂਗੇ ਤੇ ਇਹ 0.75 ਇੰਚ ਦਾ ਲਾਵਾਂਗੇ। ਕੁਛ ਆਪਣੀ ਜਿਹੜੀ ਸਿਲਾਈ ਆ ਜੂਗੀ, ਠੀਕ ਹੈ, ਉਹਦੇ ਹਿਸਾਬ ਨਾਲ ਆਪਣੀ ਪੱਟੀ ਸੈੱਟ ਆ ਜੂਗੀ। ਤੇ ਉੱਪਰੋਂ ਆਪਾਂ ਰੱਖ ਕੇ ਇਸ ਤਰੀਕੇ ਨਾਲ ਆਪਾਂ ਲਾਈਨ ਲਗਾ ਲੈਣੀ ਹੈ ਚੌਕ ਨਾਲ ਤੇ ਇਹ ਆਪਾਂ ਇਦਾਂ ਸ਼ੇਪ ਬਣ ਗਈ ਇਹਦੀ। ਇਸ ਤਰੀਕੇ ਨਾਲ ਡਾਰਕ ਕਰਕੇ ਤੁਹਾਨੂੰ ਦਿਖਾਉਣੇ ਆ। ਹੁਣ ਆਪਾਂ ਇੱਥੋਂ ਇਹਨੂੰ ਕੱਟ ਕਰ ਲਾਂਗੇ। ਇੱਥੋਂ ਆਪਾਂ ਇੰਨਾ ਨਾ ਸਿਲਾਈ 'ਚ ਆ ਜਾਣਾ ਤੇ ਇੱਥੋਂ ਆਪਣਾ ਜਿੰਨਾ ਚੌੜਾ ਗਲਾ ਇੰਨਾ ਕੁ ਰਹਿ ਜਾਊਗਾ ਪੱਟੀ ਲੱਗ ਕੇ। ਤੇ ਆਪਾਂ ਇੱਥੋਂ ਰੱਖ ਕੇ ਹੁਣ ਇਹਦੀ ਕਟਿੰਗ ਕਰਾਂਗੇ। ਇੱਧਰੋਂ ਕਟਿੰਗ ਕਰਨ ਤੋਂ ਪਹਿਲਾਂ ਆਪਾਂ ਇੱਕ ਵਾਰੀ ਚੈੱਕ ਜ਼ਰੂਰ ਕਰਨਾ ਵੀ ਆਪਣਾ ਕੱਪੜਾ ਜਿਹੜਾ ਸੈਂਟਰ 'ਚ ਵਿਚਾਲੇ ਹੋਵੇ ਉਹ, ਕਿਉਂਕਿ ਆਪਣਾ ਜਿਹੜਾ ਡਿਜ਼ਾਈਨ ਆ ਉਹ ਸਹੀ ਤਰੀਕੇ ਨਾਲ ਵਿਚਾਲੇ ਬਣ ਸਕੇ। ਹੁਣ ਆਪਾਂ ਇੱਥੋਂ ਕੱਟ ਕਰ ਲਾਂਗੇ ਇਸੇ ਤਰ੍ਹਾਂ ਕੱਪੜਾ ਜਿਹੜਾ। ਇੱਥੋਂ ਨੀਚੇ ਤੋਂ ਵੀ ਇਸ ਤਰ੍ਹਾਂ ਕੱਟ ਕਰਾਂਗੇ। ਇਹ ਜਿਹੜੀ ਆਪਣੀ ਤੁਹਾਨੂੰ ਦਿਖਾਉਣੇ ਇਸ ਤਰੀਕੇ ਨਾਲ ਆਪਣੀ ਜਿਹੜੀ ਸ਼ੇਪ ਬਣ ਗਈ ਹੈ। ਇਹ ਇੱਦਾਂ ਗਲਾ ਬਣੂਗਾ, ਠੀਕ ਹੈ। ਇਹਦੇ ਵਿੱਚ ਆਪਾਂ ਨੇ ਵਾਈਟ ਕਲਰ ਦਾ ਤੇ ਲੈਸ ਲਾ ਕੇ ਪੱਟੀਆਂ ਦੋ ਬਣਾ ਕੇ ਫਿਰ ਆਪਾਂ ਇਹ ਗਲਾ ਡਿਜ਼ਾਈਨ ਤਿਆਰ ਕਰਾਂਗੇ ਇਹਦਾ। ਤੇ ਇਹਦੇ ਵਿਚਾਲੇ ਸੈਂਟਰ 'ਚ ਆਪਾਂ ਇੱਕ ਟੱਕ ਦੋਨੇ ਸਾਈਡਾਂ ਤੇ ਕੱਟ ਲਾਉਣੇ ਇੱਥੇ। ਇਹ ਆਪਾਂ ਸਾਈਡ ਨੂੰ ਲਾਉਣੇ ਆ ਬਿਲਕੁਲ ਤਿਰਛੇ, ਦੋਨਾਂ ਸਾਈਡਾਂ ਨੂੰ ਇੱਕੋ ਜਿਹਾ ਹੋਵੇ, ਕਿਉਂਕਿ ਆਪਣੀ ਜਿਹੜੀ ਸਿਲਾਈ ਲੱਗੂਗੀ ਫਿਰ ਆਪਣਾ ਕੱਪੜਾ ਜਿਹੜਾ ਹੇਠਲਾ ਵਿੱਚ ਮੁੜ ਜੂਗਾ। ਛੋਟੇ ਛੋਟੇ ਕੱਟ ਲਾਉਣੇ ਆ ਇਹ ਦੋਨਾਂ ਸਾਈਡਾਂ ਤੇ ਇੱਦਾਂ ਹੀ ਲਾਵਾਂਗੇ, ਠੀਕ ਹੈ। ਇਹ ਆਪਣਾ ਇੰਨਾ ਕੱਪੜਾ ਜਿਹੜਾ ਇਸ ਤਰ੍ਹਾਂ ਇੱਧਰ ਮੁੜ ਜੂ, ਦੂਸਰਾ ਆਪਣਾ ਸਿਉਣਾ ਚ ਆਜੂ ਸਾਈਡਾਂ ਤੇ। ਹੁਣ ਆਪਾਂ ਇਹ ਕੱਪੜਾ ਲਵਾਂਗੇ ਵਾਈਟ ਕਲਰ ਦਾ ਤੇ ਆਪਾਂ ਇਹਦੇ ਨਾਲ ਮਿਣ ਲੈਣਾ ਇੱਕ ਵਾਰੀ ਵੀ ਕਿੰਨੀ ਪੱਟੀ ਆਪਾਂ ਤਿਆਰ ਕਰਨੀ ਹੈ। ਇੱਥੋਂ ਇੰਚੀ ਟੇਪ ਰੱਖ ਕੇ ਇਸ ਤਰ੍ਹਾਂ ਆਪਾਂ ਮਿਣ ਲੈਣਾ ਤੇ ਇੱਥੋਂ ਆਪਾਂ ਲੰਬੀ ਲਾਵਾਂਗੇ, ਕਿਉਂਕਿ ਨੀਚੇ ਆਪਣੀ ਉਹਦੇ ਵਿੱਚ ਸੈੱਟ ਕਰਕੇ ਆਪਾਂ ਲਾਉਣੀ ਹੈ।
ਅੱਜ ਲਾਈਟ ਨਹੀਂ ਹੈ ਨਹੀਂ ਗੀ, ਤਾਂ ਕਰਕੇ ਥੋੜ੍ਹੀ ਪ੍ਰੋਬਲਮ ਆ ਰਹੀ ਹੈ ਤੇ ਸੂਟ ਵੀ ਜ਼ਰੂਰੀ ਦੇਣਾ ਸੀਗਾ। ਤੇ ਲਾਈਟ ਹੋਵੇ ਤਾਂ ਆਪਾਂ ਪ੍ਰੈਸ ਨਾਲ ਇਸ ਤਰ੍ਹਾਂ ਰੱਖ ਕੇ ਚੰਗੀ ਤਰ੍ਹਾਂ ਪ੍ਰੈਸ ਕਰਕੇ ਕਰੀਜ਼ ਬਣਾ ਕੇ ਪੇਸਟਿੰਗ ਲਾ ਕੇ ਬਣਾਉਣੇ ਆ ਫਿਰ ਤਾਂ। ਤੇ ਇਹ ਆਪਾਂ ਬਿਨਾਂ ਪੇਸਟਿੰਗ ਤੋਂ ਹੀ ਅੱਜ ਆਪਾਂ ਨੂੰ ਬਿਨਾਂ ਪ੍ਰੈਸ ਤੋਂ ਹੀ ਬਣਾਉਣਾ ਪੈਣਾ, ਕਿਉਂਕਿ ਇਹ ਸੂਟ ਚਾਹੀਦਾ ਸੀ ਸ਼ਾਮ ਨੂੰ। ਤੇ ਅੱਜ ਇੱਥੇ ਸਾਡੇ ਲਾਈਟ ਨੇ ਸ਼ਾਮ 8 ਵਜੇ ਆਉਣਾ, ਕਿਉਂਕਿ ਤਾਰਾਂ ਵਗੈਰਾ ਕੁਛ ਪਾਉਂਦੇ ਆ ਤੇ ਸਾਰੇ ਦਿਨ ਦਾ ਕੱਟ ਲੱਗ ਗਿਆ ਸੀਗਾ, ਤੇ ਤਾਂ ਕਰਕੇ ਸਾਨੂੰ ਅੱਜ ਪ੍ਰੋਬਲਮ ਆ ਗਈ ਹੈ, ਸੂਟ ਦੀ ਪ੍ਰੈਸ ਨਹੀਂ ਹੋ ਰਹੀ ਇਹਦੇ 'ਤੇ। ਤੇ ਆਪਾਂ ਇੱਦਾਂ ਹੀ ਡਿਜ਼ਾਈਨ ਬਣਾਵਾਂਗੇ ਬਿਨਾਂ ਪ੍ਰੈਸ ਤੋਂ, ਬਿਨਾਂ ਪੇਸਟਿੰਗ ਤੋਂ ਹੀ, ਕਿਉਂਕਿ ਪੇਸਟਿੰਗ ਲਾ ਕੇ ਬਹੁਤ ਸੋਹਣੀ ਫਿਨਿਸ਼ਿੰਗ ਆ ਜਾਂਦੀ ਹੈ ਤੇ ਪ੍ਰੈਸ ਨਾਲ ਵੀ ਆਪਾਂ ਨੂੰ ਕਟਿੰਗ ਕਰਨੀ ਵੀ ਸੌਖੀ ਹੁੰਦੀ ਹੈ ਤੇ ਕਰੀਜ਼ ਬਣਾਉਣੀ ਵੀ ਸੌਖੀ ਹੋ ਜਾਂਦੀ ਹੈ। ਇਹ ਆਪਾਂ 1.5 ਇੰਚ ਚੌੜੀ, ਹਾਂਜੀ, ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ। ਇਹ ਆਪਣੀ 1.5 1.5 ਇੰਚ ਚੌੜੀ ਪੱਟੀ ਹੋ ਗਈ। 3 ਇੰਚ ਆਪਾਂ ਲਾਇਆ, 2 ਇੰਚ ਜ਼ਿਆਦਾ ਚੌੜਾ ਬਣਦਾ ਸੀ, ਤਾਂ ਕਰਕੇ ਆਪਾਂ ਨੇ ਇਹ 3 ਇੰਚ ਦੀ ਲਾ ਕੇ ਕੱਪੜਾ 1.5 1.5 ਇੰਚ ਰਹਿ ਗਿਆ। ਹੁਣ ਆਪਾਂ ਇਹਦੇ ਉੱਪਰ ਇਹ ਵਾਲੀ ਲੈਸ ਲਾਵਾਂਗੇ ਤੇ ਇਸ ਤਰੀਕੇ ਨਾਲ ਆਪਾਂ ਲੈਸ ਲਾ ਕੇ ਦੋਨੇ ਪੱਟੀਆਂ ਰੈਡੀ ਕਰ ਲਈਆਂ, ਠੀਕ ਹੈ। ਹੁਣ ਆਪਾਂ ਇਹਦੇ ਨਾਲ ਅਟੈਚ ਕਰਾਂਗੇ। ਜੇਕਰ ਲਾਈਟ ਹੁੰਦੀ ਤਾਂ ਇਦੋਂ ਵੀ ਜ਼ਿਆਦਾ ਫਿਨਿਸ਼ਿੰਗ ਨਾਲ ਬਣਨਾ ਸੀ ਗਲਾ। ਹੁਣ ਆਪਾਂ ਬਿਨਾਂ ਲਾਈਟ ਤੋਂ ਪ੍ਰੈਸ ਤੋਂ ਬਣਾਇਆ, ਬਾਅਦ ਵਿੱਚ ਇਹਦੇ ਆਪਾਂ ਪ੍ਰੈਸ ਕਰ ਲਾਂਗੇ। ਤੇ ਇੱਥੋਂ ਰੱਖ ਕੇ ਆਪਾਂ ਜਿਹੜੀ ਸਿਲਾਈ ਆਪਾਂ ਲੈਸ ਰੱਖ ਕੇ ਲਾਈ ਹੈ ਨਾ, ਉਹ ਸਿਲਾਈ ਦੇ ਉੱਪਰ ਉੱਪਰ ਹੀ ਸੀਨ ਲਾਵਾਂਗੇ। ਇਹ ਆਪਾਂ ਵੈਸੇ ਹੀ ਇੱਕ ਨੀਚੇ ਰੱਖ ਕੇ ਆਪਾਂ ਸਿਲਾਈ ਲਾਈ ਹੈ ਪੱਟੀ ਦੀ ਤੇ ਇੱਕ ਵਾਲੀ ਉੱਪਰਲੀ ਸਾਈਡ ਰੱਖ ਲਈ ਸੀ। ਤੇ ਇੱਦਾਂ ਆਪਾਂ ਜਮਾਂ ਸਿਲਾਈ ਇਹਦੇ ਉੱਪਰ ਉੱਪਰ ਲਾਵਾਂਗੇ ਜਿਹੜੀ ਸਿਉਣ ਲੈਸ 'ਤੇ ਲਾਈ ਹੈ, ਠੀਕ ਹੈ ਜੀ। ਉੱਦਾਂ ਹੀ ਰੱਖ ਰੱਖ ਕੇ ਤੇ ਆਪਾਂ ਬਿਲਕੁਲ ਕੱਪੜਾ ਨਾਲ ਰੱਖ ਕੇ ਉੱਪਰਲਾ ਤੇ ਜਿੱਥੋਂ ਤੀਕਰ ਕੱਟ ਹੈ ਉੱਥੋਂ ਤੀਕਰ ਆਪਾਂ ਇਹ ਸਿਲਾਈ ਲਾ ਲੈਣੀ ਹੈ, ਠੀਕ ਹੈ ਜੀ। ਇੱਥੋਂ ਤੀਕਰ ਆਪਾਂ ਲਗਾ ਲੈਣਾ ਇਸ ਤਰੀਕੇ ਨਾਲ। ਹੁਣ ਆਪਾਂ ਇਹਦੇ ਉੱਪਰ ਦੀ ਟੌਪ ਸਟਿਚ ਲਗਾ ਦੇਣਾ। ਪੱਟੀ ਬਣਾਉਣ ਵਾਲੀ ਵੀਡੀਓ ਵਿੱਚ ਸਕਿੱਪ ਹੋ ਗਈ ਹੈ ਨਾ। ਹੁਣ ਆਪਾਂ ਦੂਸਰੀ ਸਾਈਡ ਵੀ ਜਿਹੜੀ ਦੂਸਰੀ ਪੱਟੀ ਤਿਆਰ ਕੀਤੀ ਹੈ ਇਹ ਵਾਲੀ ਰੱਖਾਂਗੇ ਇੱਧਰਲੀ ਸਾਈਡ, ਠੀਕ ਹੈ। ਇੱਦਾਂ ਰੱਖ ਕੇ ਤੇ ਜਿੱਥੇ ਆਪਣੀ ਸਿਲਾਈ ਲੱਗੀ ਹੈ ਲੈਸ ਵਾਲੀ, ਬਸ ਉਸੇ ਉੱਪਰ ਹੀ ਉਹਦੇ ਨਾਲ ਨਾਲ ਹੀ ਰੱਖ ਕੇ ਆਪਾਂ ਸਿਲਾਈ ਲਾ ਲਾਂਗੇ।
ਹੁਣ ਆਪਣੀ ਸਾਰੀ ਕੱਟ ਤਿੱਕਰ ਹੀ ਆਪਾਂ ਇੱਧਰਲੀ ਸਾਈਡ ਲਗਾ ਲੈਣੀ ਹੈ, ਜਿੱਥੋਂ ਤੱਕ ਆਪਣਾ ਕੱਟ ਲੱਗਾ ਉੱਥੋਂ ਤੱਕ ਹੀ ਲਗਾ ਲੈਣੀ ਆਪਾਂ। ਹੁਣ ਆਪਣੀ ਪੱਟੀ ਲੱਗ ਗਈ, ਠੀਕ ਹੈ, ਇੱਥੋਂ। ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਕਰਕੇ ਉੱਪਰ ਟੌਪ ਸਟਿਚ ਲਗਾ ਦੇਣੀ ਹੈ। ਹੁਣ ਆਪਾਂ ਜਮਾਂ ਕੋਰਨਰ ਤੇ ਆ ਗਏ। ਇੱਥੇ ਆ ਕੇ ਆਪਾਂ ਨੇ ਇੱਦਾਂ ਵੀ ਆਪਾਂ ਲਾ ਸਕਦੇ ਹਾਂ, ਫਿਰ ਇਹਨੂੰ ਬਾਹਰ ਕੱਢ ਕੇ ਕੱਪੜਾ ਸੈੱਟ ਕਰਕੇ ਚੰਗੀ ਤਰ੍ਹਾਂ ਫੇਰ ਸਿਉਣ ਆਪਾਂ ਇਹਦੀ ਲਾ ਦਾਂਗੇ। ਤੇ ਹੁਣ ਆਪਾਂ ਇਹ ਜਿਹੜੀ ਵਿਚਾਲੇ ਇਹਦੇ ਲਾਉਣ ਵਾਸਤੇ ਇਹ ਤਿਆਰ ਕਰਾਂਗੇ। ਇੱਕ ਆਪਣਾ ਪੀਸ ਸੂਟ ਨਾਲ ਦਾ ਲੈ ਲੈਣਾ, ਆਪਣਾ ਕਮੀਜ਼ ਨਾਲ ਦਾ ਤੇ ਸਲਵਾਰ ਨਾਲ ਦਾ ਕੱਪੜਾ ਲਾ ਲਾ ਕੇ ਇਸ ਤਰੀਕੇ ਨਾਲ ਪੱਟੀਆਂ ਲਗਾ ਕੇ ਨਾਲ ਦੀ ਨਾਲ ਆਪਾਂ ਸਿਲਾਈ ਲਾਵਾਂਗੇ, ਠੀਕ ਹੈ ਜੀ। ਇੱਕ ਇੱਕ ਪੀਸ ਰੱਖੀ ਜਾਵਾਂਗੇ ਤੇ ਸਿਲਾਈ ਲਾਈ ਜਾਵਾਂਗੇ। ਇੱਦਾਂ ਆਪਾਂ ਕਟਿੰਗ ਕਰਕੇ ਰੱਖ ਲਏ ਹੈ। ਤੇ ਹੁਣ ਆਪਾਂ ਇਹ ਛੋਟੇ ਛੋਟੇ ਪੀਸ ਲਾ ਕੇ ਇੱਦਾਂ ਆਪਾਂ ਇਹ ਸਾਰਾ ਤਿਆਰ ਕਰ ਲੈਣਾ। ਇਹ ਪੈਚ ਆਪਾਂ ਜਿਹੜਾ ਵਿਚਕਾਰ ਰੱਖਾਂਗੇ, ਇਹ ਆਪਾਂ ਪੈਚ ਰੈਡੀ ਕਰ ਲੈਣਾ। ਇਹਦੇ ਨਾਲ ਇੱਕ ਇੱਕ ਉਸ ਕਲਰ ਦੀ ਤੇ ਇੱਕ ਉਸ ਕਲਰ ਦੀ ਇੱਦਾਂ ਆਪਾਂ ਇਹ ਲਗਾਵਾਂਗੇ। ਇੱਦਾਂ ਇਹ ਰੈਡੀ ਕਰ ਲੈਣੀ ਆਪਾਂ ਨੇ।
ਹੁਣ ਆਪਣੇ ਬਣ ਕੇ ਰੈਡੀ ਹੋ ਗਿਆ। ਹੁਣ ਆਪਾਂ ਇਹਨੂੰ ਇੱਥੇ ਰੱਖ ਕੇ ਇਸ ਤਰੀਕੇ ਨਾਲ ਸੈੱਟ ਕਰ ਲਾਂਗੇ ਉੱਪਰੋਂ ਦੋਨਾਂ ਦੇ। ਇੱਦਾਂ ਰੱਖ ਕੇ ਆਪਾਂ ਜਿੱਥੇ ਤੱਕ ਗਲਾ ਤਿਆਰ ਕਰਨਾ ਉੱਥੇ ਆਪਾਂ ਨਿਸ਼ਾਨ ਲਾ ਲੈਣਾ। ਫਿਰ ਆਪਾਂ ਨੇ ਇਹਦੇ ਇੱਦਾਂ ਰੱਖ ਕੇ ਜਮ੍ਹਾਂ ਜਿਹੜਾ ਆਪਣਾ ਕੰਨੀ 'ਤੇ ਇੱਥੇ ਇਹ ਆ ਜੇ, ਅਤੇ ਦੂਸਰੀ ਸਾਈਡ ਵੀ ਚੈੱਕ ਕਰ ਲੈਣਾ ਆਪਾਂ ਨੇ। ਇਸ ਤਰ੍ਹਾਂ ਸੈਂਟਰ ਵਿੱਚ ਰੱਖਾਂਗੇ ਅਤੇ ਇੱਕ ਵਾਰੀ ਉੱਪਰੋਂ ਆਪਾਂ ਮਿਣ ਲੈਣਾ। ਉੱਪਰੋਂ ਆਪਾਂ 6 ਇੰਚ ਚੌੜਾ ਰੱਖਾਂਗੇ ਗਲਾ, ਨੀਚੇ ਨੂੰ ਆਪਣਾ ਘੱਟ ਰਹਿ ਜਾਊਗਾ ਇਹ। ਅਤੇ ਇੱਦਾਂ ਆਪਾਂ ਵੀ ਸ਼ੇਪ ਰੱਖ ਕੇ ਸੈੱਟ ਕਰਕੇ ਚੰਗੀ ਤਰ੍ਹਾਂ ਰੱਖਾਂਗੇ ਇਹਨੂੰ ਅਤੇ ਫਿਰ ਆਪਾਂ ਇਹਦੇ ਉੱਪਰ ਪਿੰਨ ਲਗਾ ਲਾਂਗੇ, ਠੀਕ ਹੈ। ਆਪਾਂ ਜਿਹੜੇ ਨਿਸ਼ਾਨ ਲਾਏ ਗਲੇ ਦੇ ਉੱਥੇ ਆਪਣਾ ਆਉਣਾ ਚਾਹੀਦਾ ਬਰਾਬਰ ਇਹ, ਅਤੇ ਇੱਧਰਲੀ ਸਾਈਡ ਵੀ ਆਪਣਾ ਬਰਾਬਰ ਆਉਣਾ ਚਾਹੀਦਾ। ਜੇ ਪ੍ਰੈਸ ਹੁੰਦੀ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਈਜੀ ਹੋ ਜਾਂਦਾ, ਕਿਉਂਕਿ ਆਪਣੇ ਕੋਲ ਇੱਕ ਟੇਪ ਹੈਗੀ ਹੈ ਪੇਸਟਿੰਗ ਵਾਲੀ, ਉਹ ਵਾਲੀ ਲਾ ਕੇ ਆਪਾਂ ਅਟੈਚ ਵੀ ਨਾਲ ਕਰ ਸਕਦੇ ਹਾਂ। ਅਤੇ ਹੁਣ ਆਪਾਂ ਇੱਥੇ ਇਹਦੇ ਪਿੰਨ ਲਗਾ ਲਾਂਗੇ ਇੱਕ ਇੱਕ ਸੂਈ ਅਤੇ ਦੋਨੇ ਸਾਈਡਾਂ 'ਤੇ ਚੰਗੀ ਤਰ੍ਹਾਂ ਸੈੱਟ ਰੱਖ ਕੇ ਇਹਨੂੰ ਕੇਰਾਂ ਇੱਦਾਂ ਆਪਾਂ ਇੱਥੇ ਲਗਾ ਲਈ ਇੱਕ, ਕਿਉਂਕਿ ਆਪਣਾ ਜਿਹੜਾ ਕੱਪੜਾ ਹਿੱਲੇ ਨਾ ਇਹ, ਬਿਲਕੁਲ ਇੱਕੋ ਜਿਹੀ ਵੀ ਸ਼ੇਪ ਪੂਰਾ ਗਲਾ ਬਣ ਜੇ। ਇੱਕ ਸਾਈਡ ਉੱਚੀ ਨੀਵੀਂ ਲੱਗ ਜੇ ਫਿਰ ਉਹ ਸੈੱਟ ਨਹੀਂ ਆਉਂਦਾ ਆਪਣਾ, ਤਾਂ ਨੀਚੇ ਤੋਂ ਵਲ ਪੈਣ ਲੱਗ ਜਾਂਦੇ। ਹੁਣ ਆਪਣਾ ਇਹ ਬਰਾਬਰ ਇਸ ਤਰ੍ਹਾਂ ਰੱਖ ਲਿਆ। ਹੁਣ ਆਪਾਂ ਇੱਥੋਂ ਸਿਲਾਈ ਰੱਖ ਕੇ ਲਾਵਾਂਗੇ। ਇੱਕ ਫਰੰਟ 'ਤੇ ਪਹਿਲਾਂ ਸਿਲਾਈ ਲਾ ਲਾਂਗੇ, ਇੱਥੋਂ ਰੱਖ ਕੇ ਆਪਾਂ ਸਿਲਾਈ ਇਹ ਲਾ ਕੇ ਡਬਲ ਕਰਾਂਗੇ, ਠੀਕ ਹੈ। ਅਤੇ ਇੱਧਰ ਵੀ ਆਪਾਂ ਸਿਲਾਈ ਲਾਉਣੀ ਹੈ। ਪਹਿਲਾਂ ਆਪਾਂ ਸਾਈਡਾਂ 'ਤੇ ਲਾ ਲਾਂਗੇ, ਕਿਉਂਕਿ ਆਪਣੀ ਪੀਲੀ ਰੀਲ ਚੜ੍ਹੀ ਹੋਈ ਸੀਗੀ ਤਾਂ ਕਰਕੇ, ਅਤੇ ਉੱਧਰ ਆਪਾਂ ਵਾਈਟ ਰੀਲ ਨਾਲ ਸਿਲਾਈ ਲਾਵਾਂਗੇ ਅਤੇ ਫਿਰ ਆਪਾਂ ਬਾਅਦ ਵਿੱਚ ਚੇਂਜ ਕਰਾਂਗੇ ਵਾਈਟ ਰੀਲ। ਹੁਣ ਆਪਾਂ ਇੱਥੋਂ ਪੀਲੇ ਵਾਲੀ ਸਿਲਾਈ ਪਹਿਲਾਂ ਲਾਵਾਂਗੇ। ਬਿਲਕੁਲ ਸੈੱਟ ਕਰ ਲੈਣਾ, ਇਹ ਨਹੀਂ ਹੋਵੇ ਵਲ ਨਾ ਪਵੇ ਆਪਣਾ ਕਿਤੇ ਵੀ, ਠੀਕ ਹੈ। ਚੰਗੀ ਤਰ੍ਹਾਂ ਸੈੱਟ ਕਰਕੇ ਆਪਾਂ ਲਾਵਾਂਗੇ ਤਾਂ ਗਲਾ ਆਪਣਾ ਪਾਇਆ ਵੀ ਸੋਹਣਾ ਲੱਗਦਾ। ਅਤੇ ਤੁਸੀਂ ਦੇਖ ਸਕਦੇ ਹੋ ਅੱਜ ਆਪਾਂ ਕਿਵੇਂ ਇਹਨੂੰ ਇੱਥੇ ਡਬਲ ਸਿਆਉਣਾ ਆਪਾਂ ਥੋੜ੍ਹੀ ਜਿਹੀ ਕਰਨੀ ਹੁੰਦੀ ਹੈ, ਐਂਡ 'ਤੇ ਆ ਕੇ ਜਦੋਂ ਡਬਲ ਸੀਨ ਕਰਕੇ ਬੰਦ ਕਰਨਾ। ਹੁਣ ਆਪਾਂ ਵਾਈਟ ਰੀਲ ਪਾ ਲਈਏ। ਹੁਣ ਆਪਾਂ ਵਾਈਟ ਰੀਲ ਨਾਲ ਇੱਧਰਲੀ ਸਾਈਡ 'ਤੇ ਸਿਲਾਈ ਲਾਵਾਂਗੇ। ਹੁਣ ਆਪਾਂ ਇੱਧਰਲੀ ਸਾਈਡ ਇੱਥੋਂ ਰੱਖ ਕੇ ਇੱਧਰਲੀ ਸਾਈਡ ਤੋਂ ਆਪਾਂ ਇਹਦੀ ਸਿਲਾਈ ਲਾ ਦਾਂਗੇ।
ਸੂਈ ਆਪਾਂ ਕੱਟਤੀ ਹੈ ਤੇ ਇੱਥੋਂ ਆਪਾਂ ਇਸ ਤਰੀਕੇ ਨਾਲ ਰੱਖ ਕੇ ਡਬਲ ਸੀਨ ਕਰ ਦੇਣੀ ਵੀ ਵਾਲੀ। ਦੋਨਾਂ ਸਾਈਡਾਂ ਤੋਂ ਆਪਾਂ ਡਬਲ ਡਬਲ ਸੀਨ ਜ਼ਰੂਰੀ ਹੈ, ਜ਼ਰੂਰ ਕਰਨੀ ਹੈ। ਤੇ ਆਪਾਂ ਹੁਣ ਸਾਰੇ ਧਾਗੇ ਜਿਹੜੇ ਵੀ ਹੈ ਕੱਟ ਦਿਆਂਗੇ ਤੇ ਇਸ ਤਰ੍ਹਾਂ ਆਪਣਾ ਗਲਾ ਬਣ ਗਿਆ, ਠੀਕ ਹੈ। ਤੇ ਹੁਣ ਆਪਾਂ ਇਹ ਪ੍ਰੈਸ ਨਾਲ ਚੰਗੀ ਤਰ੍ਹਾਂ ਪ੍ਰੈਸ ਕਰਾਂਗੇ ਜਦੋਂ ਲਾਈਟ ਆ ਗਈ। ਹੁਣ ਆਪਾਂ ਇਹ ਜਿਹੜਾ ਫਾਲਤੂ ਕੱਪੜਾ ਇਸ ਤਰ੍ਹਾਂ ਇਹ ਆਪਾਂ ਕੱਟ ਕਰ ਦਾਂਗੇ ਇੱਥੋਂ।